ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਾਬੇ ਦੀ ਬਖਸ਼ਿਸ਼ ਕੀਤੀ ਗੁਰ ਫਤਿਹ ਦੀ ਕਰੀਏ ਸਾਂਝ। ਅਦਬ ਸਤਿਕਾਰ ਅੰਦਰ ਜੁੜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਸ਼ਹੀਦਾਂ ਦੇ ਸਰਤਾਜ ਪੰਚਮ ਗੁਰਦੇਵ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਤੇਈ ਪਾਵਨ ਅੰਗ ਤੋਂ ਅੱਜ ਦਾ ਪਾਵਨ ਉਪਦੇਸ਼ ਸੋਰਠ ਰਾਗ ਦੇ ਅੰਦਰ ਬਖਸ਼ਿਸ਼ ਕਰ ਰਹੇ ਨੇ। ਰਹਾਉ ਵਾਲਾ ਬੰਦ ਹੈ ਜੀ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਗੁਰਦੇਵ ਪਾਤਸ਼ਾਹ ਆਖ ਰਹੇ ਕਿ ਹੇ ਜੀਵ, ਤੂੰ ਇਸ ਜੀਵਨ ਦਾ ਮੋਟਿਵ ਤਾਂ ਸਮਝ ਹੀ ਲਿਆ ਹੈ ਕਿ ਆਇਓ ਸੁਣਨ ਪੜਨ ਕਉ ਬਾਣੀ। ਜਦੋਂ ਤੂੰ ਇਸ ਜੀਵਨ ਦਾ ਮੋਟਿਵ ਸਮਝ ਲਿਆ ਹੈ ਕਿ ਤੂੰ ਇਸ ਸੰਸਾਰ ਦੇ ਅੰਦਰ ਰੱਬੀ ਸਿਫਤ ਸਲਾਹ ਦੇ ਨਾਲ ਭਰਪੂਰ ਪਾਵਨ ਬਾਣੀ ਪੜਨ ਸੁਣਨ ਵਾਸਤੇ ਆਇਆ ਏਂ, ਤਾਂ ਤੂੰ ਇਸ ਪਾਵਨ ਬਾਣੀ ਦੇ ਦੁਆਰਾ ਦਰਸਾਏ ਗਏ ਰੱਬੀ ਗੁਣਾਂ ਨੂੰ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਦੇ ਲਈ ਪਰਪੱਕ ਕਰਕੇ ਆਪਣੀ ਜ਼ਿੰਦਗੀ ਦੇ ਅੰਦਰ ਸੁਭਾਗ ਭਰਿਆ ਸਮਾਂ ਜਿਹੜਾ ਹੈ ਉਹ ਅਖਤਿਆਰ ਕਰ ਲੈ, ਉਸ ਆਮ ਸਮੇਂ ਨੂੰ ਭਾਗਾਂ ਵਾਲਾ ਸਮਾਂ ਬਣਾ ਲੈ। ਤਾਂ ਤੇ ਇਸ ਬਦੌਲਤ ਮੰਨ ਲਓ ਜੀਵ ਆਤਮਾ ਨੇ ਰੱਬ ਜੀ ਨੂੰ ਸਵਾਲ ਕੀਤਾ, ਰੱਬ ਜੀ ਜੇਕਰ ਮੈਂ ਆਪ ਜੀ ਦੇ ਗੁਣਾਂ ਦਾ ਧਾਰਨੀ ਹੋ ਜਾਂਦਾ ਹਾਂ, ਸਦਾ ਦੇ ਲਈ ਆਪ ਜੀ ਦੇ ਗੁਣਾਂ ਨੂੰ ਆਪਣੀ ਜ਼ਿੰਦਗੀ ਬਣਾ ਲੈਂਦਾ ਹਾਂ, ਤਾਂ ਸਾਹਿਬ ਕੀ ਮੈਨੂੰ ਵੀ ਕੋਈ ਲਾਭ ਹੋਏਗਾ, ਕੋਈ ਲਾਹਾ ਹੋਏਗਾ? ਤੇ ਗੁਰੂ ਸਾਹਿਬਾਨ ਜੀ ਕਹਿੰਦੇ, ਹਾਂ ਜੀਵ ਤੈਨੂੰ ਇਹ ਲਾਹਾ ਜ਼ਰੂਰ ਹੋਏਗਾ। ਤਾਂ ਕੀ ਲਾਹਾ ਹੋਏਗਾ? ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ।
ਤੇਰੀ ਇਸ ਜਿੰਦ ਜਾਨ ਦਾ ਮਦਦਗਾਰ ਸਦੀਵੀ ਸਾਥੀ ਉਹ ਅਕਾਲ ਪੁਰਖ ਵਾਹਿਗੁਰੂ ਬਣ ਜਾਏਗਾ। ਤੇ ਨਾਲ ਦੀ ਨਾਲ ਸਾਹਿਬ ਕਹਿੰਦੇ ਤੂੰ ਆਪਣੇ ਮਨੋਂ ਮੁਰਾਦ ਦੇ ਮੁਤਾਬਕ ਸਾਰੇ ਫਲਾਂ ਦੀ ਪ੍ਰਾਪਤੀ ਕਰ ਲਏਗਾ। ਰਹਾਉ। ਸਤਿਗੁਰੂ ਜ਼ਿੰਦਗੀ ਦੇ ਅੰਦਰ ਇਹ ਰੱਬ ਜੀ ਦੇ ਗੁਣਾਂ ਨੂੰ ਗਾ ਲੈਣਾ, ਗੁਣਾਂ ਨੂੰ ਧਾਰਨੀ ਕਰਨਾ, ਜਾਂ ਫਿਰ ਮਨ ਦੀਆਂ ਮੁਰਾਦਾਂ ਨੂੰ ਪਰਿਪੂਰਨ ਰੂਪ ਵਿੱਚ ਪੂਰਾ ਕਰਕੇ ਉਸ ਰੱਬ ਜੀ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਅਸਲੀ ਸਾਥੀ ਮਦਦਗਾਰ ਬਣਾ ਲੈਣਾ, ਇਹ ਅਵਸਥਾ ਬਣਦੀ ਕਿਵੇਂ ਹੈ ਜੀ? ਤਾਂ ਸਾਹਿਬ ਕਹਿੰਦੇ ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਤੂੰ ਕਿਵੇਂ ਆਪਣੇ ਜੀਵਨ ਦੇ ਅੰਦਰ ਰੱਬੀ ਗੁਣਾਂ ਦਾ ਧਾਰਨੀ ਹੋਣਾ ਹੈ, ਕਿਵੇਂ ਤੂੰ ਰੱਬ ਜੀ ਦੇ ਗੁਣਾਂ ਨੂੰ ਸਮਰਪਿਤ ਹੋ ਕਰਕੇ ਆਪਣਾ ਜੀਵਨ ਬਤੀਤ ਕਰਨਾ, ਇਹ ਜ਼ਿੰਦਗੀ ਦੀ ਜਾਂਚ, ਇਹ ਜੀਵਨ ਜਾਂਚ ਤੈਨੂੰ ਗੁਰੂ ਨੇ ਦੱਸਣੀ ਹੈ। ਤਾਂ ਤੇ ਇਸੇ ਕਰਕੇ ਸਾਹਿਬ ਆਖਦੇ ਗੁਰ ਪੂਰੈ ਚਰਨੀ ਲਾਇਆ। ਤਾਂ ਇਹ ਜੀਵ ਇਹ ਖਿਆਲ ਕਰੀਂ, ਇਸ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਗੁਰੂ ਅਖਵਾਉਣ ਵਾਲੇ, ਆਪਣੇ ਆਪ ਨੂੰ ਗੁਰੂ ਦੇ ਰੂਪ ਦੇ ਵਿੱਚ, ਰੱਬ ਜੀ ਦੇ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਪ੍ਰਗਟ ਕਰਨ ਵਾਲੇ, ਇੱਥੋਂ ਤੱਕ ਨਾਮ ਵੰਡਣ ਦੇ ਹੋਕੇ ਦੇਣ ਵਾਲੇ ਬਹੁਤਾਤ ਤੈਨੂੰ ਮਿਲ ਜਾਣਗੇ। ਪਰ ਤੂੰ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ ਕਿ ਪੂਰੇ ਗੁਰੂ ਦੀ ਸ਼ਰਨ ਵਿੱਚ ਆਉਣਾ ਹੈ। ਪੂਰੇ ਗੁਰੂ ਤੋਂ ਇਸ ਜੀਵ ਆਤਮਾ ਨੂੰ ਪ੍ਰਮਾਤਮਾ ਤੱਕ ਲੈ ਕੇ ਜਾਣ ਦਾ ਸੁਚੱਜ ਜੁਗਤ ਸਿੱਖਣੀ ਹੈ। ਤਾਂ ਤੇ ਇਸ ਕਰਕੇ ਅਸੀਂ ਵੀ ਗੁਰੂ ਪਿਆਰੋ ਜੇਕਰ ਆਪਾ ਭਾਵ ਸਮਰਪਿਤ ਕਰਨਾ ਹੈ, ਤੇ ਉਹ ਜਿੱਥੇ ਅਸੀਂ ਸਰੀਰਕ ਪੱਖ ਤੋਂ ਸ਼ਾਮ ਸਵੇਰੇ ਮੁਕੰਮਲ ਮੁਰਸ਼ਿਦ ਪੂਰਨ ਗੁਰੂ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਹਾਜ਼ਰ ਹੁੰਦੇ ਹਾਂ, ਉੱਥੇ ਅਸੀਂ ਆਪਣੇ ਸਰੀਰ ਦੇ ਨਾਲ ਨਾਲ ਸਾਰਾ ਕੁਝ ਸਮਰਪਿਤ ਕਰਨਾ ਹੈ। ਜਿਸ ਦੇ ਪੱਖ ਵਜੋਂ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਰੋਜ਼ਾਨਾ ਸਾਨੂੰ ਦੱਸਦੇ ਨੇ ਕਿ ਜੇਕਰ ਅਸੀਂ ਇਹ ਤਿੰਨ ਚੀਜ਼ਾਂ ਗੁਰੂ ਜੀ ਨੂੰ ਅਰਪਿਤ ਕਰਾਂਗੇ ਤਾਂ ਇਹਨਾਂ ਤਿੰਨ ਚੀਜ਼ਾਂ ਦੀ ਬਦੌਲਤ ਸਾਡਾ ਸਾਰਾ ਕੁਝ ਗੁਰੂ ਨੂੰ ਅਰਪਿਤ ਹੋਏਗਾ ਤੇ ਫਿਰ ਸਤਿਗੁਰੂ ਕਹਿੰਦੇ ਰੱਬ ਜੀ ਦੀ ਪ੍ਰਾਪਤੀ ਹੋ ਜਾਏਗੀ। ਤਨ ਮਨ ਧਨ ਸਭ ਸੌਂਪ ਗੁਰ ਕਉ, ਹੁਕਮ ਮੰਨਿਆ ਪਾਈਐ।
ਕਿਉਂਕਿ ਓਨਾ ਚਿਰ ਤੱਕ ਰੱਬ ਜੀ ਦਾ, ਗੁਰੂ ਜੀ ਦਾ ਹੁਕਮ ਮੰਨਣ ਦੇ ਲਈ ਅਸੀਂ ਤਿਆਰ ਨਹੀਂ ਹਾਂ, ਜਿੰਨਾ ਚਿਰ ਤੱਕ ਸਾਡਾ ਇਹ ਮਨ ਗੁਰੂ ਜੀ ਦੇ ਹਵਾਲੇ ਨਹੀਂ ਹੁੰਦਾ, ਜਿੰਨਾ ਚਿਰ ਤੱਕ ਅਸੀਂ ਆਪਣਾ ਮਨ ਗੁਰੂ ਜੀ ਨੂੰ ਸਮਰਪਿਤ ਨਹੀਂ ਕਰਦੇ ਪਿਆਰਿਓ, ਓਨਾ ਚਿਰ ਤੱਕ ਸਾਡਾ ਇਹ ਮਨ ਜਿਹੜਾ ਹੈ ਗੁਰੂ ਜੀ ਦਾ ਹੁਕਮ ਮੰਨਣ ਵਾਸਤੇ ਤਿਆਰ ਹੀ ਨਹੀਂ ਹੈ। ਤੇ ਜਿੰਨਾ ਚਿਰ ਤੱਕ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਾਂਗੇ, ਉਨੀ ਦੇਰ ਤੱਕ ਅਸੀਂ ਇਸ ਜੀਵ ਆਤਮਾ ਨੂੰ ਪਰਮਾਤਮਾ ਤੱਕ ਨਹੀਂ ਪਹੁੰਚਾ ਸਕਾਂਗੇ। ਇਸ ਜੀਵ ਆਤਮਾ ਦੇ ਵਿੱਚੋਂ ਰੱਬ ਜੀ ਦੀ ਝਲਕ ਪੈ ਜਾਵੇ, ਐਸੇ ਗੁਣਾਂ ਦੇ ਧਾਰਨੀ ਨਹੀਂ ਹੋ ਪਾਵਾਂਗੇ। ਇਸ ਕਰਕੇ ਸਤਿਗੁਰਾਂ ਨੇ ਆਖਿਆ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਜਦੋਂ ਅਸੀਂ ਰੱਬ ਜੀ ਦਾ ਹੁਕਮ ਮੰਨਣਾ ਸ਼ੁਰੂ ਕਰਾਂਗੇ, ਫਿਰ ਹੀ ਰੱਬ ਜੀ ਦੀ ਸਾਡੀ ਪ੍ਰਾਪਤੀ ਦੀ ਇਸ਼ਰਤ ਆਸਾ ਜਿਹੜੀ ਹੈ ਉਹ ਪੂਰੀ ਹੋ ਜਾਏਗੀ। ਤਾਂ ਤੇ ਸਭ ਕਹਿੰਦੇ ਮੇਰੇ ਗੁਰੂ ਦੀ ਬਖਸ਼ਿਸ਼ ਹੈ, ਗੁਰੂ ਦੀ ਕਿਰਪਾ ਹੈ ਕਿ ਮੁਕੰਮਲ ਮੁਰਸ਼ਿਦ ਨੇ ਮੈਨੂੰ ਆਪਣੇ ਫਲਸਫੇ ਰੂਪੀ ਚਰਨਾਂ ਦੇ ਨਾਲ ਜੋੜਿਆ ਹੈ ਤੇ ਫਿਰ ਜੀਵਨ ਅੰਦਰ ਇਹ ਸੁਭਾਗ ਭਰਿਆ ਸਮਾਂ ਬਣਾਇਆ ਕਿ ਹਰ ਸੰਗ ਸਹਾਈ ਪਾਇਆ, ਕਿ ਮੇਰਾ ਹੁਣ ਸੰਗੀ ਸਾਥੀ ਉਹ ਅਕਾਲ ਪੁਰਖ ਵਾਹਿਗੁਰੂ ਬਣ ਗਿਆ ਹੈ। ਹੁਣ ਹਰ ਇੱਕ ਪੱਖ ਤੋਂ ਮੇਰਾ ਸਾਥ ਦੇਣ ਵਾਲਾ, ਮੇਰੀ ਸਹਾਇਤਾ ਕਰਨ ਵਾਲਾ ਮਦਦਗਾਰ ਉਹ ਅਕਾਲ ਪੁਰਖ ਵਾਹਿਗੁਰੂ ਹੀ ਹੈ। ਜੈ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਗੁਰੂ ਜੀ ਨੇ ਕਿਰਪਾ ਕੀਤੀ ਹੈ ਤੇ ਫਿਰ ਪ੍ਰਭੂ ਦੇ ਨਾਲ, ਰੱਬ ਜੀ ਦੇ ਨਾਲ ਮਿਲਾਪ ਕਰਵਾ ਦਿੱਤਾ ਹੈ। ਤੇ ਫਿਰ ਹੁਣ ਜੀਵਨ ਦੇ ਅੰਦਰ ਮੈਂ ਇਸ ਅਵਸਥਾ ਦੇ ਪਾਂਧੀ ਬਣ ਚੁੱਕਾ ਹਾਂ ਕਿ ਜੈ ਜਾਈਐ ਤਹਾਂ ਸੁਹੇਲੇ, ਕਿ ਜਿੱਥੇ ਵੀ ਮੈਂ ਜਾਂਦਾ ਹਾਂ ਉੱਥੇ ਹੀ ਉਹ ਰੱਬ, ਉਹ ਅਕਾਲ ਪੁਰਖ ਵਾਹਿਗੁਰੂ ਮੇਰਾ ਮਦਦਗਾਰ ਬਣ ਜਾਂਦਾ ਹੈ। ਜਿਵੇਂ ਕਿ ਕੋਈ ਆਮ ਦੁਨਿਆਵੀ ਪੱਖ ਤੋਂ ਮਿੱਤਰ ਦੀ ਆਪਾਂ ਡੈਫੀਨੇਸ਼ਨ ਲੈ ਲਈਏ, ਉਦਾਹਰਨ ਲੈ ਲਈਏ ਪਿਆਰਿਓ, ਤਾਂ ਸਾਹਿਬ ਕਹਿੰਦੇ ਕਿ ਜਦੋਂ ਅਸੀਂ ਕਿਸੇ ਇਨਸਾਨ ਨੂੰ ਆਪਣਾ ਮਿੱਤਰ ਬਣਾ ਕਰਕੇ ਉਹਦੇ ਨਾਲ ਹਰ ਇੱਕ ਆਪਣੀ ਮੁਸ਼ਕਲ ਸ਼ੇਅਰ ਕਰਦੇ ਹਾਂ, ਤਾਂ ਫਿਰ ਕਦੇ-ਕਦੇ ਉਹ ਇਨਸਾਨ ਸਾਡਾ ਮਿੱਤਰ ਵੀ ਸਾਡੀ ਹਰ ਇੱਕ ਆਵਾਜ਼ ਦੇ ਉੱਪਰ ਖੜ੍ਹਾ ਹੋ ਜਾਂਦਾ ਹੈ। ਤਾਂ ਤੇ ਇਸ ਕਰਕੇ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਨੇ ਆਖਿਆ ਕਿ ਜੇਕਰ ਸੱਚਮੁੱਚ ਅਸੀਂ ਮਿੱਤਰ ਦੀ, ਸੱਜਣ ਦੀ ਪਰਿਭਾਸ਼ਾ ਸਮਝਣੀ ਹੈ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤੁਲੰਬੇ ਦੀ ਧਰਤੀ ਦੇ ਉੱਪਰ ਸੱਜਣ ਨੂੰ, ਜਿਨ੍ਹਾਂ ਦਾ ਅਸਲੀਅਤ ਨਾਮ ਸੈਯਦ ਸੱਜਣ ਹੈ, ਉਹਨਾਂ ਨੂੰ ਸਮਝਾਈ ਤੇ ਆਖਿਆ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੇ ਲੇਖਾ ਮੰਗੀਐ ਤਿੱਥੈ ਖੜੈ ਦਿਸਨ। ਸਭ ਕਹਿੰਦੇ ਅਸਲੀਅਤ ਵਿੱਚ ਸੱਜਣ ਹੀ ਉਹ ਹੈ ਕਿ ਜਿੱਥੇ ਵੀ ਕਿਤੇ ਮੁਸ਼ਕਲ ਦੀ ਘੜੀ ਆ ਬਣੀ ਹੈ ਤੇ ਸੱਜਣ ਨੂੰ ਆਵਾਜ਼ ਦੇਣ ਦਾ ਮਨ ਕੀਤਾ ਹੈ, ਮਨ ਦੇ ਵਿੱਚ ਖਿਆਲ ਆਇਆ ਕਿ ਮੈਂ ਆਪਣੇ ਸੱਜਣ ਨੂੰ, ਮਿੱਤਰ ਨੂੰ ਆਵਾਜ਼ ਦੇਵਾਂ, ਮੁਸ਼ਕਲ ਦੀ ਘੜੀ ਦੇ ਵਿੱਚ ਮੇਰਾ ਮਿੱਤਰ ਹੀ ਮੇਰਾ ਸਾਥ ਦੇਵੇਗਾ। ਤਾਂ ਆਵਾਜ਼ ਦੇਣ ਤੋਂ ਪਹਿਲਾਂ ਮੈਂ ਨਜ਼ਰ ਉਠਾਈ ਤੇ ਕੀ ਵੇਖਿਆ, ਮੇਰਾ ਮਿੱਤਰ ਅੱਗੇ ਖੜਾ ਹੈ, ਉਹ ਮੇਰੀ ਸਹਾਇਤਾ ਦੇ ਲਈ ਹਾਜ਼ਰ ਹੈ। ਇਸ ਕਰਕੇ ਸਾਹਿਬ ਕਹਿੰਦੇ ਸਾਨੂੰ ਵੀ ਇਸੇ ਤਰ੍ਹਾਂ ਦਾ ਮਿੱਤਰ ਚਾਹੀਦਾ ਹੈ। ਜੈ ਜਾਈਐ ਤਹਾਂ ਸੁਹੇਲੇ, ਜਿੱਥੇ ਵੀ ਅਸੀਂ ਜਾਈਏ, ਆਪਣੀ ਜ਼ਿੰਦਗੀ ਦੇ ਅੰਦਰ ਵਿਚਰਨਾ ਸ਼ੁਰੂ ਕਰੀਏ, ਉੱਥੇ ਸਾਨੂੰ ਸਾਡਾ ਮਿੱਤਰ, ਸੱਚਾ ਮਿੱਤਰ ਡੋਲਣ ਨਾ ਦੇਵੇ। ਹਰ ਇੱਕ ਪੱਖ ਤੋਂ ਸਾਡੇ ਇਸ ਮਨ ਦੇ ਅੰਦਰ ਦ੍ਰਿੜਤਾ, ਪਰਪੱਕਤਾ ਬਖਸ਼ਿਸ਼ ਕਰ ਦੇਵੇ। ਤਾਂ ਹੀ ਸਤਿਗੁਰੂ ਕਹਿੰਦੇ ਰੱਬ ਜੀ ਦੇ ਮਿਲਾਪ ਦੇ ਸੰਬੰਧ ਵਿੱਚ ਸਾਡਾ ਕਦਮ ਬਾ ਕਦਮ ਵਧੇਗਾ। ਰਹਾਉ ਵਾਲੇ ਬੰਦ ਤੋਂ ਬਾਅਦ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ, ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਹੁਣ ਮੈਂ ਜ਼ਿੰਦਗੀ ਦੇ ਅੰਦਰ ਇੱਕ ਰੱਬੀ ਗੁਣ ਨੂੰ ਪਰਪੱਕ ਕਰ ਲਿਆ ਹੈ। ਔਰ ਰੱਬ ਜੀ ਦਾ ਬਖਸ਼ਿਸ਼ ਕੀਤਾ ਹੋਇਆ ਗੁਣ ਕਿਹੜਾ ਹੈ ਜੀ? ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵੱਡਾ ਹੈ। ਨਿਮਰਤਾ ਦਾ ਗੁਣ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਿਆ ਤੇ ਮੈਂ ਆਪਣੇ ਆਪ ਨੂੰ ਸਾਹਿਬ ਕਹਿੰਦੇ ਗੁਰਮੁਖਾਂ ਪਿਆਰਿਆਂ ਦੇ ਚਰਨਾਂ ਦੀ ਧੂੜ ਬਣਾ ਲਿਆ ਹੈ। ਮੈਂ ਆਪਣੀ ਜ਼ਿੰਦਗੀ ਦੇ ਅੰਦਰ ਇਹੀ ਰੱਬ ਜੀ ਦੇ ਅੱਗੇ ਪੁਕਾਰ ਕਰਦਾ ਹਾਂ, ਜਿਸ ਦੇ ਪੱਖ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਜੀ ਵੀ ਸਾਨੂੰ ਬਹੁਤ ਸੋਹਣੀ ਸਿੱਖਿਆ ਬਖਸ਼ਿਸ਼ ਕਰਦੇ ਨੇ ਕਿ ਉਹ ਆਪਣੇ ਜੀਵਨ ਦੇ ਅੰਦਰ ਇਸ ਵਿਚਾਰਧਾਰਾ ਨੂੰ ਸਮਰਪਿਤ ਫਾਰਸੀ ਦੇ ਵਿੱਚ ਇੱਕ ਸ਼ੇਰ ਸਾਡੇ ਲਈ ਬਖਸ਼ਿਸ਼ ਕਰਦੇ ਕਿ ਸਾਨੂੰ ਵੀ ਸਮਝ ਪੈ ਜਾਵੇ ਕਿ ਅਸੀਂ ਮਾਲਕ ਦੇ ਦਰ ਦੇ ਕੂਕਰ ਬਣਨਾ ਕਿਵੇਂ ਹੈ।
ਲਾਲ ਸਗੇ ਗੁਲਾਲ ਗੁਰ ਗੋਬਿੰਦ ਸਿੰਘ, ਦਾਗਦਾਰੇ ਨਾਮ ਗੁਰ ਗੋਬਿੰਦ ਸਿੰਘ। ਭਾਈ ਸਾਹਿਬ ਭਾਈ ਨੰਦ ਲਾਲ ਜੀ ਕਹਿੰਦੇ ਨੇ ਕਿ ਜੇਕਰ ਮੇਰੇ ਇਸ ਗਲ ਦੇ ਅੰਦਰ ਕੋਈ ਪਟਾ ਹੈ, ਕੋਈ ਜੰਜੀਰ ਹੈ, ਤਾਂ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਮ ਦੀ ਹੈ। ਭਾਵ ਕਿ ਜੇਕਰ ਮੈਂ ਕਿਸੇ ਦਾ ਕੂਕਰ ਹਾਂ, ਕਿਸੇ ਦੇ ਦਰ ਦਾ ਕੂਕਰ ਹਾਂ, ਕੁੱਤਾ ਹਾਂ, ਤਾਂ ਮੈਂ ਕੇਵਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰ ਦਾ ਕੁੱਤਾ ਹਾਂ। ਮੇਰੇ ਗਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਮ ਦੀ ਹੀ ਜ਼ੰਜੀਰ ਹੈ। ਤਾਂ ਤੇ ਅਸੀਂ ਵੀ ਗੁਰੂ ਜੀ ਦੇ ਹੁਕਮ ਰੂਪੀ ਜ਼ੰਜੀਰ ਨੂੰ ਆਪਣੇ ਗਲ ਦੇ ਵਿੱਚ ਪਾਈਏ, ਮੀਨਸ ਜ਼ਿੰਦਗੀ ਦੇ ਵਿੱਚ ਪਰਪੱਕ ਕਰੀਏ। ਭਗਤ ਕਬੀਰ ਸਾਹਿਬਾਨ ਜੀ ਨੇ ਵੀ ਇਸੇ ਹੀ ਪੱਖ ਨੂੰ ਹੋਰ ਸੁਖਾਲੇ ਸ਼ਬਦਾਂ ਦੇ ਵਿੱਚ ਸਮਝਾਇਆ ਤੇ ਉਹਨਾਂ ਨੇ ਸ਼ਲੋਕਾਂ ਦੇ ਵਿੱਚ ਜ਼ਿਕਰ ਕੀਤਾ ਹੈ ਜੀ। ਭਗਤ ਕਬੀਰ ਸਾਹਿਬਾਨ ਜੀ ਆਖਦੇ ਨੇ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈ ਜਾਊ। ਜਿਸ ਪਾਸੇ ਨੂੰ ਮੇਰਾ ਮਾਲਕ ਖਿੱਚਦਾ ਹੈ, ਹੁਕਮ ਕਰਦਾ ਹੈ, ਇਹ ਹੁਕਮ ਰੂਪੀ ਜ਼ੰਜੀਰ ਦਾ ਰੁੱਖ ਬਦਲਦਾ ਹੈ, ਮੈਂ ਉਸੇ ਹੀ ਦਿਸ਼ਾ ਦੇ ਵੱਲ ਆਪਣੀ ਜ਼ਿੰਦਗੀ ਦਾ ਰੁੱਖ ਬਦਲ ਦਿੰਦਾ ਹਾਂ। ਭਾਵ ਕਿ ਜਿਵੇਂ ਜਿਵੇਂ ਮੇਰਾ ਮਾਲਕ ਤੋਰਦਾ ਹੈ ਪਾਵਨ ਉਪਦੇਸ਼ ਦੇ ਦੁਆਰਾ, ਬਾਣੀ ਦੇ ਦੁਆਰਾ, ਹੁਕਮ ਦੇ ਦੁਆਰਾ, ਉਵੇਂ ਉਵੇਂ ਹੀ ਮੈਂ ਆਪਣੀ ਜ਼ਿੰਦਗੀ ਦੀ ਚਾਲ ਨੂੰ ਤੋਰਦਾ, ਮੀਨਜ਼ ਜ਼ਿੰਦਗੀ ਬਤੀਤ ਕਰਦਾ ਹਾਂ। ਤਾਂ ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵੀ ਇਹੀ ਬਖਸ਼ਿਸ਼ ਕਰ ਰਹੇ ਕਿ ਮੈਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਬਣਨਾ ਆਪਣੀ ਜ਼ਿੰਦਗੀ ਦਾ ਮੇਨ ਮੋਟਿਵ ਬਣਾ ਲਿਆ ਹੈ। ਹੁਣ ਮੈਂ ਮਾਲਕ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਦਾ ਰੋਜ਼ਾਨਾ ਸੌਣ ਤੋਂ ਪਹਿਲਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਹੈ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਸੱਚੇ ਪਾਤਸ਼ਾਹ ਆਪਣੇ ਗੁਰਮੁਖਾਂ ਪਿਆਰਿਆਂ ਦੀ ਚਰਨਾਂ ਦੀ ਮੈਨੂੰ ਧੂੜ ਬਣਾ ਲੈ, ਭਾਵ ਕਿ ਮੇਰੇ ਮਨ ਅੰਦਰ ਨਿਮਰਤਾ ਦਾ ਗੁਣ ਬਖਸ਼ਿਸ਼ ਕਰ ਤੇ ਮੈਂ ਨਿਮਰਤਾ ਨੂੰ ਸਮਰਪਿਤ ਹੋਵਾਂ। ਜਦੋਂ ਕੋਈ ਇਨਸਾਨ ਨਿਮਰਤਾ ਦੇ ਵਿੱਚ ਆ ਜਾਂਦਾ ਤੇ ਸਭ ਕਹਿੰਦੇ ਫਿਰ ਉਹਦੇ ਵਾਸਤੇ ਕੀ ਹੁੰਦਾ? ਨਾਰਾਇਣ ਪ੍ਰਾਣ ਆਧਾਰਾ। ਉਹਦੇ ਸਵਾਸਾਂ ਦਾ, ਉਹਦੀ ਜ਼ਿੰਦਗੀ ਦਾ ਆਧਾਰ, ਓਟ ਆਸਰਾ ਟੇਕ ਉਹ ਨਾਰਾਇਣ ਬਣ ਜਾਂਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਹੀ ਉਹਦੀ ਜ਼ਿੰਦਗੀ ਦੇ ਅੰਦਰ ਸਰਮੌਰ, ਉਹਦੀ ਟੇਕ ਬਣਦਾ ਹੈ, ਉਹਦਾ ਓਟ ਆਸਰਾ ਬਣ ਜਾਂਦਾ ਹੈ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ।
ਫਿਰ ਰੱਬ ਜੀ ਆਪ ਕਿਰਪਾ ਕਰਕੇ ਜਾਂ ਗੁਰੂ ਜੀ ਤਰਸ ਕਰਕੇ ਸਾਨੂੰ ਰੱਬ ਜੀ ਦੀ ਜਸ ਕੀਰਤੀ ਬਖਸ਼ਦੇ ਆ। ਜਦੋਂ ਕੋਈ ਵੀ ਇਨਸਾਨ ਗੁਰੂ ਦੀ ਕਿਰਪਾ ਦਾ ਸਦਕਾ ਰੱਬ ਦੀ ਕੀਰਤੀ ਕਰਦਾ ਹੈ, ਰੱਬ ਜੀ ਦਾ ਜਸ ਕਰਦਾ ਹੈ, ਤਾਂ ਫਿਰ ਮੰਨ ਲਓ ਰੱਬ ਜੀ ਉਹਦੀ ਜ਼ਿੰਦਗੀ ਦੇ ਅੰਦਰ ਆਪ ਹੀ ਪਤਿਤ ਪੱਖ ਨੂੰ ਦੂਰ ਕਰਕੇ ਪਵਿੱਤਰਤਾ ਦਾ ਪੱਖ ਭਰਪੂਰ ਕਰ ਦਿੰਦੇ ਨੇ। ਮੀਜੇ ਵਿਸ਼ੇ ਵਿਕਾਰਾਂ ਵਾਲੇ ਪਾਸੋਂ ਉਹ ਜੀਵ ਹਟ ਜਾਂਦਾ ਹੈ ਤੇ ਚੰਗੇ ਪਾਸੇ ਉਹ ਜੀਵ ਜੁੜ ਜਾਂਦਾ ਹੈ, ਕਿਉਂਕਿ ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਸੁਭਾਅ ਹੈ ਪਿਆਰਿਓ। ਤਾਂ ਹੀ ਤਾਂ ਸਤਿਗੁਰਾਂ ਨੇ ਆਖਿਆ, ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਭਰਵਾਸਾ। ਸਭ ਕਹਿੰਦੇ ਮੇਰੀ ਜ਼ਿੰਦਗੀ ਦੇ ਅੰਦਰ ਇਹ ਵਿਸ਼ਵਾਸ ਪਰਪੱਕ ਹੋ ਗਿਆ ਉਸ ਰੱਬ ਜੀ ਦੇ ਪ੍ਰਤੀ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰਤੀ ਮੇਰੇ ਜੀਵਨ ਦੇ ਵਿੱਚ ਵਿਸ਼ਵਾਸ ਪਰਪੱਕ ਹੋ ਗਿਆ ਹੈ ਕਿ ਮੇਰਾ ਮਾਲਕ ਪਤਿਤ ਲੋਕਾਂ ਨੂੰ, ਪਾਪੀ ਲੋਕਾਂ ਦਾ ਵੀ ਉਧਾਰ ਕਰ ਦੇਣ ਵਾਲਾ ਹੈ। ਇਸ ਕਰਕੇ ਜੋ ਜੋ ਕੋਈ ਗੁਰੂ ਜੀ ਦੀ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਬੇਅੰਤ ਹੀ ਪਾਪ ਕਰ ਚੁੱਕਾ ਹੋਵੇ, ਪਰ ਗੁਰੂ ਜੀ ਦੀ ਸ਼ਰਨ ਵਿੱਚ ਆ ਕਰਕੇ ਪਾਪਾਂ ਨੂੰ ਕਬੂਲ ਕਰਕੇ ਅੱਗੇ ਤੋਂ ਪਾਪਾਂ ਦੇ ਵਾਸਤੇ ਤੌਬਾ ਕਰਨਾ ਚਾਹੁੰਦਾ ਹੋਵੇ, ਸਾਹਿਬ ਕਹਿੰਦੇ ਫਿਰ ਮਾਲਕ ਉਹਦੇ ਵਾਸਤੇ ਆਪਣੇ ਦਰਵਾਜ਼ੇ ਖੋਲ੍ਹਦੇ ਨੇ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਮੇਰੇ ਮਾਲਕ ਦਾ ਸੁਭਾਅ ਹੈ ਜੋ ਮੁੱਢ ਕਦੀਮਾਂ ਤੋਂ ਚੱਲਦਾ ਆ ਰਿਹਾ ਹੈ ਕਿ ਜੋ ਵੀ ਕੋਈ ਗੁਰੂ ਜੀ ਦੀ ਸ਼ਰਨ ਵਿੱਚ ਆ ਕਰਕੇ ਆਪਾ ਭਾਵ ਸਰੈਂਡਰ ਕਰ ਦਿੰਦਾ, ਆਪਣੇ ਹੱਥ ਖੜੇ ਕਰ ਦਿੰਦਾ ਹੈ ਨਾ, ਤਾਂ ਪਿਆਰਿਓ ਫਿਰ ਮਾਲਕ ਆਪਣੀ ਕਦਮ ਪੋਸ਼ੀ ਤੋਂ ਚੁੱਕ ਕੇ ਉਹਨੂੰ ਆਪਣੀ ਗਲਵੱਕੜੀ ਵਿੱਚ ਲੈਂਦੇ ਨੇ, ਛਾਤੀ ਦੇ ਨਾਲ ਲਾ ਲੈਂਦੇ ਨੇ। ਤਾਂ ਤੇ ਸਤਿਗੁਰੂ ਸਾਡੇ ਤੇ ਵੀ ਕਿਰਪਾ ਕਰਨਾ, ਅਸੀਂ ਵੀ ਇਸ ਪੱਖ ਤੋਂ ਪਤਿਤ ਪੁਣਾ ਛੱਡ ਕੇ ਪਵਿੱਤਰਤਾ ਵਾਲੇ ਪਾਸੇ ਕਦਮ ਬਾ ਕਦਮ ਵਧਾ ਸਕੀਏ, ਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਬਣ ਸਕੀਏ, ਗੁਰੂ ਜੀ ਦੀ ਰਹਿਮਤ ਵਰਤ ਜਾਵੇ। ਪਰ ਬ੍ਰਹਮ ਕਰੇ ਪ੍ਰਤਿਪਾਲਾ, ਸਦ ਜੀ ਸੰਗ ਰਖਵਾਲਾ। ਉਹ ਪਾਰ ਬ੍ਰਹਮ ਆਪ ਪਾਲਣਾ ਕਰਦਾ, ਪਾਲਣ ਪੋਸ਼ਣ ਕਰਦਾ, ਸਾਂਭ ਸੰਭਾਲ ਕਰਦਾ ਹੈ। ਇੱਥੋਂ ਤੱਕ ਕਿ ਹਮੇਸ਼ਾ ਦੇ ਲਈ ਇਸ ਜੀਵ ਦਾ ਰਖਵਾਲਾ ਬਣ ਜਾਂਦਾ ਹੈ। ਹਰ ਇੱਕ ਪੱਖ ਤੋਂ ਇਨਸਾਨ ਆਪਣੇ ਜੀਵਨ ਦੇ ਅੰਦਰ ਉਸ ਰੱਬ ਜੀ ਨੂੰ ਹੀ ਆਪਣਾ ਰਖਵਾਲਾ ਪਾਉਂਦਾ ਹੈ, ਅਹਿਸਾਸ ਕਰਦਾ ਹੈ।
ਉਹਦੇ ਮਨ ਅੰਦਰ ਵਿਸ਼ਵਾਸ ਪਰਪੱਕ ਹੋ ਜਾਂਦਾ ਕਿ ਬੇਸ਼ੱਕ ਸਰੀਰ ਦੀ ਰੱਖਿਆ ਦੀ ਗੱਲ ਹੋਵੇ, ਬੇਸ਼ੱਕ ਸਰੀਰਕ ਪੱਖ ਤੋਂ ਰਖਵਾਲੀ ਦੀ ਜ਼ਰੂਰਤ ਹੋਵੇ ਜਾਂ ਮਾਨਸਿਕਤਾ ਦੇ ਪੱਖ ਤੋਂ ਮਨ ਦੀ ਅਡੋਲਤਾ ਦੇ ਵਾਸਤੇ ਰਖਵਾਲੀ ਦੀ ਜ਼ਰੂਰਤ ਹੋਵੇ, ਮੇਰਾ ਮਾਲਕ ਜ਼ਰੂਰ ਬੌੜੇਗਾ। ਕਿਉਂਕਿ ਸਤਿਗੁਰੂ ਆਖਦੇ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਕਲਯੁਗੀ ਜੀਵਾਂ ਦੀ ਬਾਂਹ ਫੜ ਕੇ ਆਪਣੇ ਨਾਲ ਮਿਲਾ ਲੈਂਦਾ, ਜੋੜ ਲੈਂਦਾ ਹੈ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਇਸ ਲੋਕ ਦੇ ਵਿੱਚ ਤੇ ਪਰਲੋਕ ਦੇ ਵਿੱਚ ਵੀ ਮਦਦਗਾਰ ਹੈ। ਜੇ ਉਹ ਅਕਾਲ ਪੁਰਖ ਵਾਹਿਗੁਰੂ ਅੱਜ ਪ੍ਰੈਜ਼ੈਂਟ ਸਮੇਂ ਦੇ ਅੰਦਰ ਮਦਦਗਾਰ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹੀ ਮਦਦਗਾਰ ਸਾਡਾ ਰਹੇਗਾ। ਪਰ ਸਾਡੇ ਮਨ ਵਿੱਚ ਵਿਸ਼ਵਾਸ ਜ਼ਰੂਰ ਪਰਪੱਕ ਹੋਣਾ ਚਾਹੀਦਾ ਹੈ। ਇੱਕ ਵਿਸ਼ਵਾਸ ਦੀ ਡੋਰ ਹੈ ਜਿਹੜੀ ਉਸ ਮਾਲਕ ਨੂੰ ਇਹ ਜੀਵ ਆਤਮਾ ਦੀ ਤਰਫ ਖਿੱਚੇ ਤੁਰੇ ਆਉਣ ਤੇ ਮਜਬੂਰ ਕਰ ਦਿੰਦੀ ਹੈ। ਤਾਂ ਹੀ ਤਾਂ ਭਗਤ ਰਵਿਦਾਸ ਜੀ ਨੇ ਜ਼ਿਕਰ ਕੀਤਾ ਹੈ ਜੀ, ਸਾਹਿਬ ਨੇ ਬਹੁਤ ਸੋਹਣੇ ਅਲਫਾਜ਼ ਵਰਤੇ ਨੇ ਕਿ ਜਾਉ ਤੁਮ ਦੇਵਰਾ ਤਾਉ ਹਮ ਬਾਤੀ, ਕਿ ਹੇ ਰੱਬ ਜੀ, ਮੇਰੀ ਜ਼ਿੰਦਗੀ ਦੇ ਅੰਦਰ ਆਪ ਜੀ ਦੀ ਪ੍ਰੀਤ ਦਾ ਇਸ ਤਰ੍ਹਾਂ ਦਾ ਉਹ ਸਬੱਬ ਬਣ ਆਇਆ ਹੈ, ਅਹਿਸਾਸ ਹੋ ਗਿਆ ਹੈ ਕਿ ਮੈਨੂੰ ਤਾਂ ਇਹ ਅਹਿਸਾਸ ਹੁੰਦਾ ਜੇ ਤੁਸੀਂ ਦੀਵਾ ਹੋ ਤਾਂ ਮੈਂ ਬੱਤੀ ਹਾਂ, ਜੇ ਤੁਸੀਂ ਚੰਦ ਹੋ ਮੈਂ ਚਕੋਰ ਹਾਂ, ਜੇ ਤੁਸੀਂ ਬੱਦਲ ਹੋ ਤਾਂ ਮੈਂ ਮੋਰ ਹਾਂ। ਵੱਖ-ਵੱਖ ਉਦਾਹਰਨਾਂ ਦਿੱਤੀਆਂ ਹੋਈਆਂ ਨੇ ਭਗਤ ਰਵਿਦਾਸ ਜੀ ਨੇ। ਇਸ ਕਰਕੇ ਪਿਆਰਿਓ, ਗੁਰੂ ਸਾਹਿਬ ਜੀ ਤਾਂ ਇੱਥੋਂ ਤੱਕ ਬਖਸ਼ਿਸ਼ ਕਰਦੇ ਨੇ ਭਗਤ ਕਬੀਰ ਜੀ ਦੇ ਬੋਲਾਂ ਦੇ ਦੁਆਰਾ। ਭਗਤ ਕਬੀਰ ਸਾਹਿਬਾਨ ਜੀ ਕਹਿੰਦੇ, ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬਿਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕੋ ਕਾਹੇ ਕੋ ਮਾਰੇ। ਸੱਚੇ ਪਾਤਸ਼ਾਹ ਜੀ, ਮੇਰੀ ਤਰਫ ਆਪਣਾ ਪਾਵਨ ਮੁਖ ਕਰੋ, ਮੇਰੀ ਵੱਲ ਕਰਵਟ ਕਰਕੇ, ਆਪਣੀ ਪਿੱਠ ਕਰਕੇ ਕਿਉਂ ਮੈਨੂੰ ਮਾਰਦੇ ਪਏ ਹੋ? ਜੇ ਐਸੀ ਜ਼ਿੰਦਗੀ ਹੈ ਤਾਂ ਇਹਦੇ ਨਾਲੋਂ ਤਾਂ ਚੰਗਾ ਮੇਰੇ ਤਨ ਦੇ ਉੱਪਰ ਆਰਾ ਹੀ ਚੱਲ ਜਾਵੇ, ਇਹਦੇ ਨਾਲੋਂ ਤਾਂ ਮੇਰਾ ਜੀਵਨ ਦੇ ਉੱਪਰ ਜਿੰਨੀ ਮਰਜ਼ੀ ਵੱਡੀ ਤੋਂ ਵੱਡੀ ਮੁਸ਼ਕਲ ਆ ਜਾਵੇ ਕਿ ਇਵੇਂ ਅਹਿਸਾਸ ਹੋਵੇ ਉਸ ਮੁਸ਼ਕਲ ਦਾ ਜਿਵੇਂ ਮੇਰੇ ਸਰੀਰ ਤੇ ਆਰਾ ਚੱਲਦਾ ਪਿਆ ਹੋਵੇ। ਇਸ ਕਰਕੇ ਸਤਿਗੁਰੂ, ਮੈਂ ਆਪ ਜੀ ਦੇ ਅੱਗੇ ਪੁਕਾਰ ਕਰਦਾ ਹਾਂ, ਕਿ ਮੇਰੇ ਵਾਸਤੇ ਆਪ ਜੀ ਦੀ ਪਿੱਠ ਹੋ ਜਾਣਾ ਉਹ ਮੈਨੂੰ ਮਨਜ਼ੂਰ ਨਹੀਂ। ਮੈਨੂੰ ਤਾਂ ਜੇਕਰ ਦੋਵਾਂ ਚੀਜ਼ਾਂ ਵਿੱਚੋਂ ਕੁਝ ਚੁਣਨਾ ਪਵੇ, ਡਿਸਾਈਡ ਕਰਨਾ ਪਵੇ ਕਿ ਮੈਨੂੰ ਕਰਵਟ ਚਾਹੀਦਾ ਜਾਂ ਤੁਹਾਡੀ ਪਿੱਠ ਚਾਹੀਦੀ, ਤੇ ਮੈਂ ਕਹਾਂਗਾ ਮੈਨੂੰ ਆਰਾ ਹੀ ਚਾਹੀਦਾ ਹੈ। ਮੇਰੇ ਜੀਵਨ ਦੇ ਅੰਦਰ ਕਰਵਟ ਮਿਲ ਜਾਵੇ, ਮੈਨੂੰ ਇਹ ਜ਼ਿੰਦਗੀ ਨਹੀਂ ਚਾਹੀਦੀ। ਭਗਤ ਫਰੀਦ ਸਾਹਿਬਾਨ ਜੀ ਨੇ ਵੀ ਜ਼ਿਕਰ ਕੀਤਾ ਹੈ ਜੀ, ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਏਵੈ ਰੱਖਸੀ ਜੀਉ ਸਰੀਰੋ ਲੇ। ਭਗਤ ਰਵਿਦਾਸ ਜੀ ਕਹਿੰਦੇ, ਹੇ ਮੇਰੇ ਸਿਰ ਦੇ ਸਾਈਂ, ਮੈਂ ਤੇਰੀ ਸੰਗਤ ਦੇ ਵਿੱਚੋਂ, ਤੇਰੇ ਗੁਰਮੁਖਾਂ ਪਿਆਰਿਆਂ ਦੀ ਸੰਗਤ ਵਿੱਚੋਂ ਉੱਠ ਕੇ ਕਿਸੇ ਹੋਰ ਦੀ ਸੰਗਤ ਵਿੱਚ ਜਾ ਕੇ ਬੈਠਾ, ਐਸਾ ਜੀਵਨ ਮੈਨੂੰ ਨਹੀਂ ਚਾਹੀਦਾ। ਹਾਂ, ਜੇ ਤੁਸੀਂ ਇਸੇ ਤਰ੍ਹਾਂ ਦਾ ਮੈਨੂੰ ਜੀਵਨ ਦੇਣਾ ਏ ਤੇ ਐਸੇ ਜੀਵਨ ਦੇ ਨਾਲੋਂ ਚੰਗਾ ਮੇਰੇ ਇਸ ਸਰੀਰ ਦੇ ਵਿੱਚੋਂ ਜਿੰਦ ਜਾਨ ਹੀ ਕੱਢ ਲਓ। ਮੇਰੇ ਵਾਸਤੇ ਤਾਂ ਮੇਰਾ ਜੀਵਨ ਆਪ ਜੀ ਤੋਂ ਬਿਨਾਂ ਇਵੇਂ ਹੋ ਜਾਂਦਾ ਹੈ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿ ਤੁਧ ਭਗਵੰਤਾ। ਜੋ ਜੋ ਕੋਈ ਆਪਣੇ ਜੀਵਨ ਦੇ ਅੰਦਰ ਇਸ ਪੱਖ ਤੋਂ ਰੱਬੀ ਪ੍ਰੀਤ ਦਾ ਅਹਿਸਾਸ ਕਰੇਗਾ ਪਿਆਰਿਓ, ਉਹਦੇ ਮਨ ਦੇ ਅੰਦਰ ਹੀ ਉਸ ਜਿੰਦ ਜਾਨ ਦਾ ਰਖਵਾਲਾ ਅਕਾਲ ਪੁਰਖ ਵਾਹਿਗੁਰੂ ਆਪ ਬਣੇਗਾ। ਤੇ ਫਿਰ ਇਵੇਂ ਅਹਿਸਾਸ ਹੋਏਗਾ ਜਿਵੇਂ ਉਹ ਰੱਬ ਜੀ ਮਾਂ ਪਿਓ ਦੇ ਰੂਪ ਦੇ ਵਿੱਚ ਸਾਡੀ ਸਾਂਭ ਸੰਭਾਲ ਕਰਦੇ ਨੇ, ਪਾਲਣ ਪੋਸ਼ਣ ਕਰ ਰਹੇ ਨੇ। ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਖਿਆਲ ਕਰਿਓ, ਜੇਕਰ ਉਹ ਅਕਾਲ ਪੁਰਖ ਵਾਹਿਗੁਰੂ ਕਲਯੁਗੀ ਜੀਵਾਂ ਦੇ ਵਾਸਤੇ ਬਹੁਤ ਹੀ ਸੋਹਣੇ ਸੁਚੱਜੇ ਤਰੀਕੇ ਦੇ ਨਾਲ ਪਾਲਣ ਪੋਸ਼ਣ ਕਰਦੇ ਨੇ, ਜਿੰਦ ਜਾਨ ਦੇ ਰਖਵਾਲੇ ਬਣ ਜਾਂਦੇ ਨੇ, ਤਾਂ ਫਿਰ ਇਸ ਜੀਵ ਦਾ ਵੀ ਕੋਈ ਫਰਜ਼ ਬਣਦਾ ਹੈ ਆਪਣੇ ਰੱਬ ਰੂਪੀ ਮਾਤਾ ਪਿਤਾ ਦੇ ਪ੍ਰਤੀ। ਤਾਂ ਜੀਵ ਨੂੰ ਕੀ ਕਰਨਾ ਚਾਹੀਦਾ? ਸਾਹਿਬ ਕਹਿੰਦੇ, ਹਰ ਦਿਨ ਰੈਨ ਕੀਰਤਨ ਗਾਈਐ। ਜੇ ਰੱਬ ਜੀ ਮੰਨ ਲਓ ਇਸ ਜੀਵ ਦੇ ਇੱਕ ਕਦਮ ਵਧਾਉਣ ਤੇ ਕਰੋੜਾਂ ਕਦਮ ਵਧਾ ਕੇ ਅੱਗੇ ਆ ਰਹੇ ਨੇ, ਤਾਂ ਫਿਰ ਜੀਵ ਦਾ ਵੀ ਕੋਟਾਨ ਕੋਟ ਸ਼ੁਕਰ ਕਰਨ ਦਾ ਫਰਜ਼ ਬਣਦਾ ਹੈ ਜੀ। ਜਿਸ ਦਾ ਜ਼ਿਕਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਰਦੇ ਨੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਸਤਿਗੁਰੂ ਕਹਿੰਦੇ, ਮਾਫ ਕਰਨਾ, ਭਾਈ ਸਾਹਿਬ ਜੀ ਕਹਿੰਦੇ, ਜੇਕਰ ਆਪ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਰਫ, ਗੁਰੂ ਜੀ ਦੀ ਤਰਫ ਇੱਕ ਕਦਮ ਵਧਾ ਲੈਂਦੇ ਹੋ, ਤਾਂ ਫਿਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਆਪ ਕਰੋੜਾਂ ਕਦਮ ਆਪ ਜੀ ਦੇ ਵੱਲ ਵਧਾ ਕੇ ਤੁਹਾਡੀ ਸਾਂਭ ਸੰਭਾਲ ਕਰ ਲਿਆ ਕਰਦੇ ਨੇ। ਇਸ ਵਾਸਤੇ ਇਸ ਜੀਵ ਨੂੰ ਕੀ ਕਰਨਾ ਚਾਹੀਦਾ ਕਿ ਦਿਨ ਰਾਤ ਰੱਬ ਜੀ ਦੀ ਕੀਰਤੀ ਕਰਨੀ ਚਾਹੀਦੀ ਹੈ, ਸਿਫਤ ਸਲਾਹ ਕਰਨੀ ਚਾਹੀਦੀ ਹੈ। ਰੱਬ ਜੀ ਨੇ ਤਾਂ ਸਾਨੂੰ ਜ਼ੁਬਾਨ ਦਿੱਤੀ ਹੀ ਇਸੇ ਕਰਕੇ ਹੈ ਕਿ ਅਸੀਂ ਰੱਬ ਜੀ ਦੀ ਸਿਫਤ ਸਲਾਹ ਕਰ ਸਕੀਏ। ਸਾਹਿਬ ਕਹਿੰਦੇ ਸੀ ਆਪਣੀ ਇਸ ਜ਼ੁਬਾਨ ਨੂੰ ਵੀ ਕੁਝ ਸਿਖਾਉਣ ਦਾ, ਸਮਝਾਉਣ ਦਾ ਗੁਰੂ ਜੀ ਦੇ ਮੁਬਾਰਕ ਅਲਫਾਜ਼ਾਂ ਦੇ ਦੁਆਰਾ ਯਤਨ ਕਰਿਆ ਕਰੀਏ ਕਿ ਕੀਰਤ ਪ੍ਰਭ ਕੀ ਗਾਓ ਮੇਰੀ ਰਸਨਾ, ਹੇ ਮੇਰੀ ਰਸਨਾ, ਹੇ ਮੇਰੀ ਜ਼ੁਬਾਨ, ਤੂੰ ਰੱਬ ਜੀ ਦੀ ਕੀਰਤੀ ਕਰ, ਰੱਬ ਜੀ ਦੀ ਸਿਫਤ ਸਲਾਹ ਕਰ। ਇਹਦੇ ਨਾਲ ਕੀ ਹੋਏਗਾ? ਫਿਰ ਬਹੁੜ ਨ ਜੋਨੀ ਪਾਈਐ, ਫਿਰ ਇਹ ਇਨਸਾਨ ਮੁੜ ਮੁੜ ਕੇ ਜੂਨਾਂ ਦੇ ਵਿੱਚ ਨਹੀਂ ਪਏਗਾ, ਇਸ ਦਾ ਜੂਨਾਂ ਦੇ ਵਿੱਚ ਤਾਣਾ ਨਹੀਂ ਤਣਿਆ ਜਾਏਗਾ, ਬਲਕਿ ਇਹ ਚੁਰਾਸੀ ਲੱਖ ਜੂਨਾਂ ਤੋਂ ਛੁੱਟ ਜਾਏਗਾ, ਮੁਕਤ ਹੋ ਜਾਏਗਾ। ਅਖੀਰਲੇ ਬੰਦ ਵਿੱਚ ਸਾਹਿਬ ਬਖਸ਼ਿਸ਼ ਕਰ ਰਹੇ ਨੇ, ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਬਸ ਸਾਹਿਬ ਕਹਿੰਦੇ ਇਸ ਰੱਬ ਜੀ ਦੀ ਕੀਰਤੀ ਦੇ ਵਿੱਚ ਜੁੜਨ ਦਾ ਸਵਾਦ ਉਹੀ ਮਾਣਦਾ ਹੈ ਜਿਸ ਦੇ ਉੱਪਰ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਬਖਸ਼ਿਸ਼ ਕਰਦਾ, ਜਿਹਨੂੰ ਸਮਝ ਬਖਸ਼ਿਸ਼ ਕਰ ਦਿੰਦਾ ਹੈ ਕਿ ਇਹ ਜ਼ਿੰਦਗੀ ਹੀ ਰੱਬ ਦੇ ਗੁਣਾਂ ਦੇ ਧਾਰਨੀ ਹੋਣ ਵਾਸਤੇ ਹੈ। ਇਹ ਇਨਸਾਨ ਇਹ ਤਾਂ ਸਮਝ ਲੈਂਦਾ ਹੈ ਕਿ ਇਹ ਜੀਵਨ ਰੱਬ ਜੀ ਤੱਕ ਪਹੁੰਚ ਕਰਨ ਦੇ ਲਈ ਹੈ, ਰੱਬ ਜੀ ਦੇ ਮਿਲਾਪ ਦੇ ਲਈ ਹੈ, ਪਰ ਇੱਥੇ ਇਹ ਭਟਕਣਾ ਵਿੱਚ ਪੈ ਜਾਂਦਾ ਕਿ ਰੱਬ ਜੀ ਦਾ ਮਿਲਾਪ ਹੋਣਾ ਕਿਵੇਂ ਹੈ, ਰੱਬ ਜੀ ਦੇ ਮਿਲਾਪ ਦਾ ਸਹੀ ਮਾਰਗ ਕਿਹੜਾ ਹੈ। ਇੱਥੋਂ ਜੀਵਨ ਜੀਵ ਇਹ ਭਟਕ ਜਾਂਦਾ ਹੈ। ਸੋ ਸਤਿਗੁਰੂ ਮਿਹਰ ਕਰਨ ਸਾਨੂੰ ਗੁਰੂ ਜੀ ਦੇ ਫਲਸਫੇ ਦੇ ਦੁਆਰਾ ਇਹ ਸਮਝ ਪੈ ਜਾਵੇ ਕਿ ਅਸਲੀਅਤ ਵਿੱਚ ਰੱਬ ਜੀ ਦੇ ਦਿਖਾਏ ਰਾਹ ਦੇ ਉੱਪਰ ਤੁਰਨਾ, ਰੱਬੀ ਗੁਣਾਂ ਦੇ ਧਾਰਨੀ ਹੋਣਾ ਹੀ ਰੱਬ ਜੀ ਦਾ ਮਿਲਾਪ ਹੈ ਜੀ। ਤਾਂ ਤੇ ਫਿਰ ਜਿਸ ਕਿਸੇ ਨੂੰ ਇਹ ਸਮਝ ਰੱਬ ਜੀ ਬਖਸ਼ਿਸ਼ ਕਰਦੇ ਨੇ, ਜਾਂ ਜੋ ਸਮਝ ਜਾਂਦਾ ਰੱਬ ਜੀ ਦੇ ਇਸ ਸਿੱਖਿਆ ਦੇ ਦੁਆਰਾ, ਉਹੀ ਰੱਬੀ ਰਾਹ ਦੇ ਉੱਪਰ ਤੁਰਨ ਦੇ ਸਵਾਦ ਨੂੰ, ਆਨੰਦ ਨੂੰ ਮਾਣਦਾ ਹੈ। ਜਮ ਕੰਕਰ ਨੇੜੇ ਨ ਆਇਆ, ਸੁਖ ਨਾਨਕ ਸ਼ਰਣੀ ਪਾਇਆ।
ਫਿਰ ਕਿਸੇ ਪ੍ਰਕਾਰ ਦਾ ਕੋਈ ਵੀ ਜਮ ਨੇੜੇ ਨਹੀਂ ਆਏਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚੋਂ ਇੱਕ ਵੀ ਜਮ ਨੇੜੇ ਨਹੀਂ ਢੁਕੇਗਾ। ਤੇ ਜਮ ਨੇੜੇ ਨਹੀਂ ਆਏਗਾ ਤਾਂ ਫਿਰ ਸਤਿਗੁਰੂ ਕਹਿੰਦੇ, ਹੇ ਨਾਨਕ, ਤੂੰ ਹਮੇਸ਼ਾ ਗੁਰੂ ਜੀ ਦੇ ਨਾਲ ਜੁੜਿਆ ਰਹੇਂਗਾ, ਰੱਬ ਜੀ ਦੇ ਨਾਲ ਜੁੜਿਆ ਰਹੇਂਗਾ, ਮੀਂਜ ਰੱਬ ਜੀ ਦੀ ਸ਼ਰਨ ਮਾਣੇਗਾ। ਤੇ ਜਦੋਂ ਤੂੰ ਰੱਬ ਜੀ ਦੀ ਸ਼ਰਨ ਮਾਣੇਗਾ ਤਾਂ ਫਿਰ ਤੈਨੂੰ ਰੱਬੀ ਮਿਲਾਪ ਦਾ ਸੁੱਖ ਹੈ ਉਹ ਮਿਲੇਗਾ। ਗੁਰੂ ਜੀ ਦੀ ਸ਼ਰਨ ਦੇ ਵਿੱਚ ਤੈਨੂੰ ਇਹ ਰੱਬ ਜੀ ਦਾ ਇਹ ਮਿਲਾਪ ਦਾ ਸੁੱਖ ਮਿਲੇਗਾ। ਤਾਂ ਹੀ ਸਤਿਗੁਰਾਂ ਨੇ ਆਖਿਆ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਸਤਿਗੁਰੂ ਮਿਹਰ ਕਰਨ, ਰੱਬੀ ਮਿਲਾਪ ਗੁਰੂ ਦੇ ਨਾਲ ਜੁੜਨ ਦੀ ਜੁਗਤ ਸਾਨੂੰ ਸਮਝ ਆ ਜਾਵੇ ਤਾਂ ਸਾਡਾ ਜੀਵਨ ਆਨੰਦ ਦੇ ਨਾਲ ਭਰ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਪ ਜੀਆਂ ਦੀ ਖਿਦਮਤ ਦੇ ਅੰਦਰ ਸ਼ਬਦ ਵਿਚਾਰ ਦੀ ਸਾਂਝ ਕਰਦਿਆਂ ਨਾਚੀਜ਼ ਤੋਂ ਬੇਅੰਤ ਹੋਈਆਂ ਭੁੱਲਾਂ ਦੀ ਖਿਮਾ, ਕੋਟਾਨ ਕੋਟ ਸ਼ੁਕਰ। ਬਾਰਦੂ ਆਲਮ ਸ਼ਾਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਤਹਿ ਦਿਲੋਂ ਧੰਨਵਾਦ, ਗੁਰੂ ਕੀ ਪਿਆਰੀ ਸੰਗਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਦੇਵੋ ਸੀਸ ਬੁਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਆਨੰਦ। ਇਕ ਓੰਕਾਰ ਸਤਿ ਗੁਰ ਪ੍ਰਸਾਦ। ਆਨੰਦ ਭਇਆ।